ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹਾਂ। ਅੱਜ ਆਪਾਂ ਬਣਾਉਂਦੇ ਹਾਂ ਭਿੰਡੀਆਂ। ਭਿੰਡੀਆਂ ਬਣਾਉਣ ਦੇ ਲਈ ਮੈਂ ਲਿਆ ਆਹ ਸਰ੍ਹੋਂ ਦਾ ਤੇਲ ਤੇ ਇਹ 2-3 ਚਮਚੇ ਆਪਾਂ ਸਰ੍ਹੋਂ ਦਾ ਤੇਲ ਪਾ ਲੈਂਦੇ ਹਾਂ। ਸਰ੍ਹੋਂ ਦਾ ਤੇਲ ਪਾ ਲਿਆ ਤੇ ਇਸ ਤੋਂ ਬਾਅਦ ਆਪਾਂ ਨਾ ਫਿਰ ਆਹ ਭਿੰਡੀਆਂ ਥੋੜ੍ਹਾ ਗਰਮ ਹੋ ਜਾਵੇ ਤੇ ਫਿਰ ਆਪਾਂ ਪਿਆਜ਼ ਕੱਟਿਆ, ਟਮਾਟਰ ਤੇ ਅਦਰਕ, ਨਾਲ ਆਪਾਂ ਨੇ ਆਹ ਭਿੰਡੀਆਂ ਕੱਟੀਆਂ ਹੋਈਆਂ ਨੇ। ਭਿੰਡੀਆਂ ਮੈਂ ਦੋ ਤਿੰਨ ਰੱਖ ਲਈਆਂ ਸੀ, ਮੈਂ ਇਦਾਂ ਹੀ ਕੱਟੀਆਂ, ਇਦਾਂ ਕੱਟੀਆਂ ਨੇ, ਦਿਖਾ ਵੀ ਦਿੰਦੀ ਹਾਂ। ਆਹ ਸੀ, ਮੈਂ ਇਦਾਂ ਹੀ ਲੰਬੀਆਂ ਲੰਬੀਆਂ ਕੱਟੀਆਂ ਨੇ, ਇਸ ਤਰ੍ਹਾਂ ਹੀ। ਆਹ ਦੇਖੋ, ਇਦਾਂ ਕੱਟ ਲਈਆਂ ਤੇ ਇਦਾਂ ਹੀ ਕੱਟ ਲੈਣੀਆਂ ਨੇ ਆਪਾਂ ਭਿੰਡੀਆਂ। ਸਾਰੀਆਂ ਭਿੰਡੀਆਂ ਮੈਂ ਕੱਟ ਲਈਆਂ ਸੀ ਤੇ ਹੁਣ ਆਪਣਾ ਤੇਲ ਗਰਮ ਹੋ ਰਿਹਾ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਹੁਣ ਵਿੱਚ ਪਾ ਦਾਂਗੇ ਭਿੰਡੀਆਂ। ਪਹਿਲਾਂ ਭਿੰਡੀਆਂ ਨੂੰ ਥੋੜ੍ਹਾ ਜਿਹਾ ਮੈਂ ਤੇਲ ਵਿੱਚ ਉਹ ਹਲਕਾ ਜਿਹਾ ਭੁੰਨ ਲੈਣਾ। ਆਹ ਦੇਖੋ, ਤੇ ਭਿੰਡੀਆਂ ਵਿੱਚ ਪਾ ਤੀਆਂ ਤੇ ਮੈਂ ਹਲਕਾ ਜਿਹਾ ਇਹਨਾਂ ਨੂੰ ਭੁੰਨ ਲੈਣਾ। ਥੋੜ੍ਹੀਆਂ ਜਿਹੀਆਂ ਸੇਕ ਲਵਾ ਕੇ ਫਿਰ ਆਪਾਂ ਭਿੰਡੀਆਂ ਨੂੰ ਕੱਢ ਲੈਣਾ। ਭਿੰਡੀਆਂ ਨੂੰ ਕੱਢ ਕੇ ਨਾ ਫਿਰ ਆਪਾਂ ਪਿਆਜ਼ ਭੁੰਨਾਂਗੇ ਇਸੇ ਤੇਲ ਵਿੱਚ, ਜਿਹੜਾ ਤੇਲ ਇਹਦੇ ਵਿੱਚ ਹੀ ਹੋਊਗਾ, ਇਹਦੇ ਵਿੱਚ ਹੀ ਆਪਾਂ ਪਿਆਜ਼ ਭੁੰਨ ਲਾਂਗੇ। ਇਹ ਥੋੜ੍ਹੀਆਂ ਜਿਹੀਆਂ ਨਰਮ ਜਿਹੀਆਂ ਹੋ ਜਾਣਗੀਆਂ ਅੱਗੇ ਜਦੋਂ, ਫਿਰ ਤੁਹਾਨੂੰ ਮੈਂ ਦਿਖਾਉਣੀ ਆ। ਆਹ ਇੱਕ ਭਿੰਡੀ ਵਿੱਚ ਰਹਿ ਗਈ ਸੀ, ਮੈਂ ਉਹ ਕੱਢ ਲਈ ਆ, ਬਾਅਦ ਚ ਕੱਟ ਕੇ ਵਿੱਚ ਪਾ ਦਿੰਦੀ ਹਾਂ। ਆਹ ਦੇਖੋ, ਇਹਨੂੰ ਥੋੜ੍ਹਾ ਜਿਹਾ ਹੋ ਜਾਣਗੇ ਤੇ ਫਿਰ ਆਪਾਂ ਪਿਆਜ਼ ਪਾਉਂਦੇ ਹਾਂ। ਫਿਰ ਇਹਨਾਂ ਨੂੰ ਮੈਂ ਤਾਂ ਥੋੜ੍ਹਾ ਜਿਹਾ ਤੇਲ ਵਿੱਚ ਉਹ ਕਰ ਰਹੀ ਹਾਂ ਹਲਕਾ ਜਿਹਾ, ਤੇ ਤਾਂ ਕਿ ਇਹਨਾਂ ਦੀ ਲੇਸ ਬਿਲਕੁਲ ਖਤਮ ਹੋ ਜਾਂਦੀ ਹੈ ਇਦਾਂ ਕਰਨ ਨਾਲ। ਨਹੀਂ ਤਾਂ ਆਪਾਂ ਜਦੋਂ ਪਿਆਜ਼ ਭੁੰਨ ਕੇ ਆਪਾਂ ਭਿੰਡੀਆਂ ਵਿੱਚ ਪਾਉਂਦੇ ਆ ਨਾ, ਤੇ ਫਿਰ ਉਹ ਲੇਸਲੀਆਂ ਜਿਹੀਆਂ ਬਣ ਜਾਂਦੀਆਂ ਨੇ। ਇਦਾਂ ਬਿਲਕੁਲ ਨਹੀਂ ਲੇਸਲੀਆਂ ਬਣਦੀਆਂ, ਪਹਿਲਾਂ ਹੀ ਇਹ ਨਾ ਹੋ ਜਾਂਦੀਆਂ ਨੇ ਸਹੀ। ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾ ਰਹੀ ਹਾਂ। ਨਮਕ ਪਾ ਕੇ ਥੋੜ੍ਹਾ ਜਿਹਾ ਆਪਾਂ ਮਸਾਲੇ ਵਿੱਚ ਪਾ ਲਾਂਗੇ ਤੇ ਨਮਕ ਦੇ ਨਾਲ ਇਹਨਾਂ ਨੂੰ ਛੇਤੀ ਦੇ ਕੇ ਹੋ ਜਾਣੀਆਂ ਨੇ, ਗਲ ਜਾਣੀਆਂ ਨੇ। ਤੇ ਆ ਬਸ ਥੋੜ੍ਹਾ ਜਿਹਾ, ਬੜੇ ਸੋਹਣੀਆਂ ਬਣ ਜਾਂਦੀਆਂ ਨੇ ਇਹ ਭੁੰਨੀਆਂ ਜਿਹੀਆਂ ਹੋਈਆਂ। ਆਪਣੀਆਂ ਹੋ ਰਹੀਆਂ ਨੇ, ਬਸ ਥੋੜ੍ਹੀ 2 ਕੁ ਮਿੰਟ ਆਪਾਂ ਹੋਰ ਕਰਾਂਗੇ। ਤੇ ਉਨੀ ਦੇਰ ਨੂੰ ਨਾ ਆਪਾਂ ਆਹ ਜਿਹੜੇ ਆਪਣੇ ਸਟੀਲ ਦੇ ਭਾਂਡੇ ਹੁੰਦੇ ਆ, ਇਹਨਾਂ ਦੇ ਉੱਤੇ ਸਟਿੱਕਰ ਲੱਗੇ ਹੁੰਦੇ ਨੇ ਆਹ, ਤੇ ਇਹ ਆਪਾਂ ਨਾ ਕਈ ਵਾਰ ਆਪਾਂ ਉੱਦਾਂ ਲਾਉਂਦੇ, ਇਹਦੇ ਉੱਤੇ ਗੂੰਦ ਜਿਹੀ ਲੱਗੀ ਹੁੰਦੀ ਆ, ਸਟੀਲ ਬੂਲ ਨਾਲ ਲਾਉਂਦੇ ਆਪਾਂ, ਝਰੀਟਾਂ ਪੈ ਜਾਂਦੀਆਂ ਨੇ। ਤੇ ਆਪਾਂ ਨਾ ਹੁਣ ਇਹਨਾਂ ਨੂੰ ਤੇਲ ਲਾ ਕੇ ਤੁਹਾਨੂੰ ਲਾ ਕੇ ਦਿਖਾਉਣੀ ਹੈ, ਤੇ ਇਸ ਤਰ੍ਹਾਂ ਲਾ ਲਿਆ ਕਰੋ ਤੇ ਉਹ ਹੁੰਦਾ ਨਹੀਂ ਗਾ, ਫਿਰ ਉਹ ਝਰੀਟਾਂ ਨਹੀਂ ਪੈਂਦੀਆਂ। ਆਹ ਦੇਖੋ, ਮੈਂ ਲਾ ਕੇ ਦਿਖਾਉਣੀ ਆ।
ਆਹ ਥੋੜ੍ਹੀ ਜਿਹੀ ਹਲਕੀ ਜਿਹੀ ਨਾ ਗੈਸ ਤੇ ਲਾ ਲੈਣੀ ਹੈ, ਗੈਸ ਦੇ ਉੱਤੇ ਗਰਮ ਕਰਨਾ, ਸਟਿੱਕਰ ਦੇ ਉੱਤੇ ਤੇਲ ਲਾ ਲੈਣਾ ਤੇ ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਗਰਮ ਕਰਨਾ। ਗਰਮ ਕਰਕੇ ਨਾ ਫਿਰ ਇਹ ਜਦੇ ਸਟਿੱਕਰ ਜਿਹਾ ਲਹਿ ਜਾਂਦਾ। ਹੋ ਗਿਆ ਹੁਣ, ਆਹ ਦੇਖੋ, ਆਹ ਦੇਖੋ, ਲਹਿ ਗਿਆ। ਐਦਾਂ ਲਾਹ ਲੈਣਾ ਇਹ ਸਾਰੇ ਭਾਂਡਿਆਂ ਦੇ ਉੱਤੋਂ। ਆ ਮੈਂ ਹੋਰ ਇੱਕ ਤੋਂ ਲਾਹ ਕੇ ਦਿਖਾ ਦਿੰਨੀ ਆ। ਆਹ ਤੇਲ ਲਾਇਆ ਇਹਦੇ ਉੱਤੇ, ਥੋੜ੍ਹਾ ਜਿਹਾ ਹਲਕਾ ਜਿਹਾ ਉਂਗਲੀ ਨਾਲ ਲਾ ਲਓ ਤੇ ਆਹ ਉੱਤੇ ਗੈਸ ਤੇ ਹਲਕੀ ਜਿਹੀ ਗੈਸ ਚਲਾਉਣੀ, ਜ਼ਿਆਦਾ ਤੇਜ਼ ਗੈਸ ਨਹੀਂ ਕਰਨੀ ਹੈਗੀ। ਆਹ ਗੈਸ ਦੇ ਉੱਤੇ ਜਦੋਂ ਇਹਦੀ ਗੂੰਦ ਜਿਹੀ ਗਰਮ ਹੋ ਜਾਣੀ ਹੈ ਤੇਲ ਲਾ ਕੇ, ਇਹਨੇ ਇੱਕਦਮ ਉੱਪਰ ਉੱਠ ਖੜ੍ਹਨਾ। ਨਹੀਂ ਆਪਾਂ ਲਾਈ ਜਾਂਦੇ ਹਾਂ, ਕਿੰਨਾ ਕਿੰਨਾ ਟਾਈਮ ਲੱਗ ਜਾਂਦਾ, ਫਿਰ ਉਹਦੇ ਉੱਤੇ ਝਰੀਟਾਂ ਪੈ ਜਾਂਦੀਆਂ ਨੇ। ਆਹ ਲਓ, ਲਹਿ ਗਿਆ, ਮਿੰਟਾਂ 'ਚ ਹੀ ਲਹਿ ਜਾਂਦਾ ਹੈ ਨਾ। ਐਦਾਂ ਤੁਸੀਂ ਇਹ ਸਟੀਲ ਦੇ ਭਾਂਡਿਆਂ ਤੋਂ ਵੀ ਸਟਿੱਕਰ ਲਾਹ ਲਿਆ ਕਰੋ। ਹਾਂਜੀ, ਆਹ ਆਪਣੀਆਂ ਭਿੰਡੀਆਂ ਹੋ ਗਈਆਂ ਨੇ। 5 ਕੁ ਮਿੰਟ ਆਪਾਂ ਨੇ ਇਹ ਰੱਖੀਆਂ ਨੇ ਉੱਤੇ, ਸਾਰਾ ਇਹਦਾ ਲੇਸ ਖਤਮ ਹੋ ਗਿਆ। ਹਲਕਾ ਜਿਹਾ ਮੈਂ ਨੂਣ ਪਾ ਲਿਆ ਇਸ ਵਿੱਚ, ਤੇ ਨੂਣ ਪਾ ਕੇ ਹਲਕਾ ਜਿਹਾ ਤੇ ਇਹਨੂੰ 5 ਕੁ ਮਿੰਟ ਰੱਖ ਕੇ ਵਧੀਆ ਬਣ ਗਿਆ, ਬਣੀਆਂ ਹੋਈਆਂ ਨੇ ਇਹ। ਹੁਣ ਪਿਆਜ਼ ਭੁੰਨ ਕੇ ਆਪਾਂ ਵਿੱਚ ਪਾ ਦੇਣੀਆਂ ਨੇ, ਫਿਰ ਨਹੀਂ ਆਪਾਂ ਨੂੰ ਜ਼ਿਆਦਾ ਚਿਰ ਗੈਸ ਤੇ ਰੱਖਣ ਦੀ ਲੋੜ ਨਹੀਂ। ਤੇ ਆਪਾਂ ਇਸੇ ਤੇ ਕੜਾਹੀ ਦੇ ਵਿੱਚ ਤੜਕਾ ਲਾ ਦਿੰਦੇ ਹਾਂ। ਹੁਣ ਉਸੇ ਕੜਾਹੀ ਦੇ ਵਿੱਚ ਤੇਲ ਪਾ ਲਿਆ, ਥੋੜ੍ਹਾ ਸੀ, 2 ਕੁ ਚਮਚੇ ਹੋਰ ਪਾ ਲਏ। ਤੇ ਹੁਣ ਆਪਾਂ ਜੀਰਾ ਪਾਵਾਂਗੇ। ਜੀਰਾ ਪਾ ਲਿਆ ਤੇ ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਜੇ ਤੁਹਾਨੂੰ ਛੇਤੀ ਇਹ ਹੋਵੇ ਨਾ, ਫਿਰ ਤੁਸੀਂ ਜਿਵੇਂ ਇੱਕ ਸਾਈਡ ਤੇ ਭਿੰਡੀਆਂ ਧਰੀਆਂ ਨੇ, ਇੱਕ ਸਾਈਡ ਤੇ ਤੁਸੀਂ ਤੜਕਾ ਧਰ ਸਕਦੇ ਹੋ। ਜੇ ਨਾ ਛੇਤੀ ਤਾਂ ਆਰਾਮ ਨਾਲ ਹੌਲੀ ਹੌਲੀ ਬਣਾਈ ਚੱਲੋ। ਤੇ ਆਹ ਆਪਾਂ ਹੁਣ ਇਹਦੇ ਵਿੱਚ ਨਾ ਪਿਆਜ਼ ਪਾ ਦੇ, ਮਾੜਾ ਜਿਹਾ ਹੋ ਜਾਵੇ ਆਪਣਾ। ਤੇ ਆਹ ਪਿਆਜ਼ ਪਾ ਦਿੱਤੇ ਆਪਾਂ ਨੇ। ਪਿਆਜ਼ ਭੁੱਜ ਜਾਣਗੇ ਆਪਣੇ, ਫਿਰ ਆਪਾਂ ਦਿਖਾਉਂਦੇ ਹਾਂ। ਆਹ ਦੇਖੋ, ਪਿਆਜ਼ ਆਪਣੇ ਭੁੱਜ ਗਏ ਨੇ ਤੇ ਹੁਣ ਆਪਾਂ ਟਮਾਟਰ, ਅਦਰਕ ਤੇ ਟਮਾਟਰ ਪਾ ਦਿੰਦੇ ਹਾਂ। ਨਮਕ ਮੇਰਾ ਥੋੜ੍ਹਾ ਜਿਹਾ ਮੈਂ ਪਾ ਦਿੱਤਾ ਤੇ ਬਾਕੀ ਆਪਾਂ ਭਿੰਡੀਆਂ 'ਚ ਪਾ ਲਿਆ ਸੀ ਜ਼ਿਆਦਾ ਨਮਕ, ਤੇ ਹੋ ਜੂਗਾ, ਹੋਰ ਨਮਕ ਨਹੀਂ ਪਾਉਂਦੇ ਆਪਾਂ। ਬਸ ਥੋੜ੍ਹੇ ਟਮਾਟਰ ਭੁੱਜ ਜੂ ਤੇ ਆਪਾਂ ਮਸਾਲੇ ਪਾ ਕੇ ਨਾਲ ਹੀ ਭਿੰਡੀਆਂ ਪਾ ਦਾਂਗੇ। ਤੇ ਜੇ ਤੁਹਾਡੇ ਕੋਲ ਨਹੀਂ ਵੀ ਟਮਾਟਰ ਹੈਗੇ ਨਾ, ਤੁਸੀਂ ਨਿੰਬੂ ਨਿਚੋੜ ਦਿਓ ਭਿੰਡੀਆਂ ਵਿੱਚ, ਨਿੰਬੂ ਨਿਚੋੜ ਦਿਓ ਜਾਂ ਅੱਧਾ ਚਮਚਾ ਅੰਬਚੂਰ ਦਾ ਪਾ ਲਓ। ਜਿੱਦਾਂ ਹੁਣ ਗਰਮੀਆਂ ਨੇ, ਆਪਣੇ ਇੰਡੀਆ ਤਾਂ ਅੰਬਾਂ ਦਾ ਮੌਸਮ ਆ ਨਾ, ਹੁਣ ਤੁਸੀਂ ਕੱਚੇ ਅੰਬਾਂ ਦਾ ਨਾ ਉਹ ਬਣਾ ਲਓ, ਅੰਬਚੂਰ ਬਣਾ ਲਓ, ਕੱਟ ਕੇ, ਛਿਲਕਾ ਲਾਹ ਕੇ, ਕੱਟ ਕੇ, ਉਹਨਾਂ ਨੂੰ ਧੁੱਪ ਵਿੱਚ ਸੁਕਾ ਕੇ ਤੇ ਉਹਨਾਂ ਨੂੰ ਪੀਸ ਲਓ ਤੇ ਡੱਬੀ ਭਰ ਕੇ ਰੱਖ ਲਓ। ਜੇ ਤੁਸੀਂ ਸਟੋਰ ਕਰਨਾ, ਰੱਖਣਾ, ਫਿਰ ਤੁਸੀਂ ਨਮਕ ਪਾ ਕੇ ਪੀਸ ਕੇ ਨਾ ਫਿਰ ਰੱਖ ਦਿਓ, ਖਰਾਬ ਨਹੀਂ ਹੋਊਗਾ। ਆਪਾਂ ਬਾਜ਼ਾਰੋਂ ਲੈ ਕੇ ਆਉਂਦੇ, ਸਗੋਂ ਘਰੋਂ ਬਣਾਓ। ਹੁਣ ਆਪਣੇ ਇੰਡੀਆ ਦੇ ਵਿੱਚ ਤਾਂ ਅੰਬ ਆ ਰਹੇ ਨੇ, ਮੈਂ ਤਾਂ ਬਾਹਰ ਹਾਂ, ਤੇ ਇੰਡੀਆ ਵਿੱਚ ਤਾਂ ਸੀਜ਼ਨ ਆ ਹੁਣ ਅੰਬਾਂ ਦਾ। ਤੁਸੀਂ ਅੰਬ ਲਿਆ ਕੇ ਉਹਦਾ ਅੰਬਚੂਰ ਤਿਆਰ ਕਰਕੇ ਘਰੇ ਰੱਖੋ। ਕਦੇ ਆਪਾਂ ਇੰਡੀਆ ਵਿੱਚ ਆਵਾਂਗੇ, ਫਿਰ ਵੀਡੀਓ ਬਣਾਵਾਂਗੇ ਅੰਬਚੂਰ ਕਿੱਦਾਂ ਬਣਦਾ। ਤੇ ਤੁਸੀਂ ਹੁਣ ਬਣਾ ਕੇ ਇੱਦਾਂ ਅੰਬ ਨਾ ਅੰਬਚੂਰ ਬਣਾ ਲਿਓ। ਟਮਾਟਰ ਆਪਣਾ ਭੁੱਜ ਗਿਆ ਤੇ ਆਪਾਂ ਹੁਣ ਪਾ ਦਿੰਦੇ ਵਿੱਚ ਹਲਦੀ।
ਹਲਦੀ ਤੇ ਆਹ ਥੋੜ੍ਹੀ ਜਿਹੀ ਮਿਰਚ ਪਾਉਣੀ। ਇਹ ਆਪਣਾ ਗਰਮ ਮਸਾਲਾ, ਇਹ ਧਨੀਆ ਪਾਊਡਰ ਆ। ਪਾ ਕੇ ਆਪਾਂ ਮਿਕਸ। ਗੈਸ ਤੁਸੀਂ ਮੀਡੀਅਮ ਜਿਹੀ ਰੱਖਣੀ ਹੈ, ਗੈਸ ਤੇਜ਼ ਤੇ ਫਿਰ ਸੜ ਜਾਂਦਾ ਮਸਾਲਾ ਪਾਏ ਤੇ। ਪਾ ਦਿੱਤੇ ਮਸਾਲੇ ਆਪਾਂ, ਹੁਣ ਆਪਾਂ ਭਿੰਡੀਆਂ ਪਾ ਦੇਣੀਆਂ ਨੇ ਵਿੱਚ। ਆਹ ਦੇਖੋ, ਮੈਂ ਹੁਣ ਨਾ ਭਿੰਡੀਆਂ ਪਾ ਦਿੱਤੀਆਂ, ਭਿੰਡੀਆਂ ਪਾਤੀਆਂ। ਆਹ ਲਓ, ਸਬਜ਼ੀ ਆਪਣੀ ਤਿਆਰ ਆ ਤੇ ਇਹਨੂੰ ਜ਼ਿਆਦਾ ਹੁਣ ਸੇਕ ਲਵਾਉਣ ਦੀ ਲੋੜ ਨਹੀਂ ਗੀ। ਭਿੰਡੀ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ। ਪਲੇਟ 'ਚ ਪਾ ਕੇ ਦਿਖਾਉਂਗੀ। ਤੇ ਇਹਨੂੰ ਆਹ ਲਓ, ਆਪਾਂ ਮਿਕਸ ਕਰਤੀ ਵਿੱਚ ਭਿੰਡੀਆਂ ਪਾ ਕੇ, ਪਿਆਜ਼ਾਂ ਦੇ ਵਿੱਚ ਮਿਕਸ ਹੋ, ਕੋਈ ਲੇਸ ਨਹੀਂ ਇਹਦੇ ਵਿੱਚ। ਤੇ ਇਹਨੂੰ ਹੁਣ 2-3 ਕੁ ਮਿੰਟ ਮਸਾਲਾ ਵਿੱਚ ਇਹਦੇ ਰਚ ਜੂਗਾ, ਉਸ ਤੋਂ ਬਾਅਦ ਇਹ ਨਾ ਤਿਆਰ ਹੋ ਜਾਣੀ ਹੈ। ਆਹ ਦੇਖੋ, ਆਪਣੀ ਭਿੰਡੀ ਤਿਆਰ ਹੋ ਗਈ। ਮੈਂ ਦਿਖਾਉਣੀ ਆ ਤੁਹਾਨੂੰ ਨੇੜੇ ਕਰਕੇ। ਆਹ ਦੇਖੋ, ਬਣ ਗਈ। ਤੁਸੀਂ ਵੀ ਇਦਾਂ ਦੀ ਬਣਾ ਕੇ ਦੇਖਿਓ।
ਨਾਨੀ।
ਹਾਂਜੀ।
ਬਹੁਤ ਸਵਾਦ ਹੈ। ਆਪਾਂ ਹੁਣ ਖਾ ਲਈਏ?
ਹਾਂਜੀ, ਹਾਂ, ਰੋਟੀ ਬਣਾ ਕੇ ਦਿੰਦੇ ਆ ਤੇ ਤੁਸੀਂ ਖਾਇਓ ਤੇ ਤੁਸੀਂ ਬਣਾ ਕੇ ਦੇਖਿਓ। ਜੇ ਤੁਹਾਨੂੰ ਵੀਡੀਓ ਵਧੀਆ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।